ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਖੁਸ਼ਖਬਰੀ ਕਿਸਾਨਾਂ ਨੂੰ ਦਿੱਤੀ ਗਈ ਹੈ, ਜਿਹਦੇ ਵਿੱਚ ਸਾਰੇ ਕਿਸਾਨਾਂ ਦਾ ਫਾਇਦਾ ਵਾ। ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਵਾਦ ਵਿਵਾਦ ਨਹੀਂ। ਜਿਹੜੇ ਝਗੜਾ ਰਹਿਤ ਨੇ, ਉਹਨਾਂ ਨੂੰ 1 ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ-ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜੇ ਆ ਉਹ ਅਸੀਂ ਕਰ ਦਿਆਂਗੇ। ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ, ਸਾਡੇ ਅਫਸਰ ਜਾਣਗੇ, ਪਿੰਡਾਂ 'ਚ ਕੈਂਪ ਲੱਗਣਗੇ। ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ, ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ, ਅਸੀਂ ਜਿਹੜੇ ਕੋਰਟ ਰਹਿਤ ਕੇਸ ਨੇ, ਜਿਨ੍ਹਾਂ ਦੇ ਕੋਈ ਝਗੜੇ ਨਹੀਂਗੇ, ਉਹ ਬੈਠ ਕੇ ਪਰਿਵਾਰ ਕੈਂਪਾਂ ਦੇ ਚ ਆਉਣ, ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜੱਕ ਜਿਹੜਾ 13 ਅਪ੍ਰੈਲ ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ।
ਸੋ ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਵੀ ਤਕਸੀਮਾਂ ਦੇ ਰੌਲੇ ਆਪਸ ਦੇ ਵਿੱਚ ਕਿਸਾਨਾਂ ਦੇ ਚੱਲ ਰਹੇ ਆ, ਉਹ ਜਿਹੜੇ ਆ ਜਲਦੀ ਆ ਪਿੰਡੋਂ ਪਿੰਡੀ ਆ ਕੇ ਜਿਹੜੇ ਨਿਬੇੜਨਗੇ। ਜਿਹੜੇ ਦੋਵੇਂ ਧਿਰਾਂ ਸਹਿਮਤੀ ਨਾਲ ਤਕਸੀਮ ਕਰਾਉਣੀਆਂ ਚਾਹੁੰਦੀਆਂ ਵਾ, ਉਹ ਜਾ ਕੇ ਤਹਿਸੀਲ ਦੇ ਵਿੱਚ ਉਸੇ ਵੇਲੇ ਉਹਨਾਂ ਦਾ ਕੰਮ ਹੋਊਗਾ। ਸੋ ਇਹੋ ਜਿਹੜੀ ਜਾਣਕਾਰੀ ਉਹਨਾਂ ਨੇ ਦਿੱਤੀ ਆ। ਧੰਨਵਾਦ ਜੀ।